ਜੀ ਸਵਾਗਤ ਹੈ ਦੋਸਤੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਦਾ ਨਿਸ਼ਾਨ ਨੂੰ ਦਬਾ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਵੀਡੀਓ ਥੋੜੀ ਜਿਹੀ ਲੰਬੀ ਹੋ ਜਾਣੀ, ਤੁਹਾਨੂੰ ਟੌਪ ਤੋਂ ਟੌਪ ਅੱਜ ਕ੍ਰਾਸ ਦੇ ਤਿੰਨ ਚਾਰ ਨਗ ਤੇ ਇੱਕ ਪੰਜਾਬ ਵਾਲੀ ਜਰਸੀ ਟੌਪ ਲੈਵਲ ਦੀ ਦਿਖਾਉਣੀ ਆ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਜਿਹਦੇ ਵਿੱਚ ਇੱਕ ਬੱਸੀ ਸੂਈ ਵੀ ਆ ਤੇ ਪੰਜ ਬੱਸੀਆਂ ਹਜੇ ਗੱਭਣਾਂ ਨੇ, ਸੱਤ ਤੋਂ ਅੱਠ ਦਿਨ ਦੀਆਂ ਕੱਚੀਆਂ ਨੇ। ਹਾਂਜੀ ਕਿਸਾਨ ਵੀਰੋ, ਜਿਹੜੀ ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇੱਕ ਨੰਬਰ ਬੱਸੀ ਆ ਇਹ। ਇਹਨੂੰ ਸੂਈ ਨੂੰ ਸੱਤ ਤੋਂ ਅੱਠ ਦਿਨ ਹੋ ਚੁੱਕੇ ਨੇ। ਫੇਸ ਕੁਆਲਿਟੀ ਦੇਖ ਸਕਦੇ ਹੋ। ਤੇ ਇਹਦੇ ਥੱਲੇ ਹੁਣ ਕੰਡੇ ਵਾਲਾ, ਜਿਵੇਂ ਆਪਾਂ ਕਹਿੰਦੇ ਜੀ, ਪੂਰਾ ਤਿੰਨ ਜਾਂ ਚਾਰ ਡੰਗ ਜੋਖਣ ਵਾਲਾ ਤੇਈ ਕਿਲੋ ਦੁੱਧ ਤਿਆਰ ਆ। ਕੋਈ ਵੀ ਮੇਰਾ ਵੀਰ ਦੋ ਜਾਂ ਤਿੰਨ ਦਿਨ ਚਵਾਈ ਕਰ ਸਕਦਾ ਆਪਣੇ ਨਾਲ ਸਾਈ ਬਗਾਨਾ ਕਰਕੇ। ਪਿੱਛੇ ਇਹਦੇ ਬੱਸੀ ਆ ਬਹੁਤ ਸੋਹਣੀ ਦੋਸਤੋ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਥਣ ਹਵਾਨੇ ਦੀ ਪੂਰੀ ਸਾਫ਼ ਆ, ਥਣ ਪੂਰਾ ਕੱਲਾ ਕੱਲਾ ਨਿਖੜਵਾ ਲੱਗਿਆ ਹੋਇਆ। ਤੇਈ ਕਿਲੋ ਦੁੱਧ ਦੇ ਥੱਲੇ ਤਿਆਰ ਆ। ਇੱਕ ਨੰਬਰ ਤੇ ਬੱਸੀ ਆ ਗਈ ਜੀ, ਪਿੱਛੇ ਇਹਦੇ ਬੱਸੀ ਆ। ਆ ਦੇਖ ਸਕਦੇ ਹੋ, ਪਿੱਛੇ ਇਹਦੇ ਬੱਸੀ ਆ ਜੀ, ਇੱਕ ਨੰਬਰ ਤੇ ਆ ਗਈ। ਹਾਂਜੀ, ਇੱਕ ਨੰਬਰ ਤੇ ਬੱਸੀ ਦੀ ਡਿਟੇਲ ਤੁਹਾਨੂੰ ਦੱਸ ਦਿੱਤੀ ਆ। ਪਹਿਲਾ ਸੂਆ ਬੱਸੀ ਸੂਈ ਆ, ਬਾਈ ਤੋਂ ਤੇਈ ਕਿਲੋ ਇਹਦੇ ਥੱਲੇ ਕੰਡੇ ਵਾਲਾ ਦੁੱਧ ਤਿਆਰ ਆ। ਸੱਤ ਅੱਠ ਦਿਨ ਸੂਈ ਨੂੰ ਹੋ ਗਏ, ਮਗਰ ਇਹਦੇ ਬੱਸੀ ਆ ਜੀ। ਹਾਂਜੀ, ਇਹ ਦੋ ਨੰਬਰ ਤੇ ਦੇਖ ਸਕਦੇ ਹੋ, ਕ੍ਰੋਸ ਅੰਗ ਦੇ ਵਿੱਚ ਬੱਸੀ ਆ, ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ, ਪੂਰੀ ਠੰਡੀ ਸੀਲ ਆ ਜੀ। ਪਹਿਲਾ ਸੂਆ, ਮੂੰਹੋਂ ਦੋ ਦੰਦ, ਦੰਦ ਚੈੱਕ ਕਰਾਓ। ਆ ਦੇਖ ਸਕਦੇ ਹੋ ਜੀ, ਦੋ ਦੰਦ ਬੱਸੀ ਆ। ਬਸ ਛੱਡ ਦੇ, ਛੱਡ ਦੇ। ਦੋ ਦੰਦ ਬੱਸੀ ਆ, ਪਹਿਲਾ ਸੂਆ, ਦੋ ਦੰਦ ਤੇ ਸੱਤ ਤੋਂ ਅੱਠ ਦਿਨ ਇਹਨੂੰ ਸੂਣ ਨੂੰ ਲੈਂਦੀ ਆ। ਕ੍ਰੋਸ ਅੰਗ ਦੇ ਵਿੱਚ ਥੋੜੀ ਜਿਹੀ ਆ ਗਈ ਇਹ ਬੱਸੀ। ਆ ਦੇਖ ਸਕਦੇ ਹੋ ਦੋਸਤੋ ਤੋਰਾ ਵਗੈਰਾ, ਬਸ ਕਮਾਲ। ਸੱਤ ਤੋਂ ਅੱਠ ਦਿਨ ਦੀ ਕੱਚੀ ਆ ਜੀ ਹਜੇ ਇਹ। ਪਹਿਲਾ ਸੂਆ ਸੂਰੀ ਆ, ਮੂੰਹੋਂ ਦੋ ਦੰਦ ਆ, ਪੂਰੀ ਠੰਡੀ ਸੀਲ ਆ। ਥਣ ਬਹੁਤ ਸੋਹਣਾ ਲੱਗਿਆ ਵਾ, ਦੇਖ ਸਕਦੇ ਹੋ ਤੁਸੀਂ, ਪੂਰਾ ਚੰਗਾ ਮੁੱਠੀ ਵਾਲਾ ਥਣ ਲੱਗਿਆ ਵਾ, ਚਾਰੇ ਥਣ ਪੂਰੀ ਬਿੱਥੀ ਤੇ ਲੱਗੇ ਹੋਏ ਆ ਜੀ। ਇਹ ਦੋ ਨੰਬਰ ਤੇ ਆ ਗਈ ਬੱਸੀ। ਅੱਗੇ ਤਿੰਨ ਨੰਬਰ ਤੇ ਪੰਜਾਬ ਵਾਲੀ ਜਰਸੀ ਟੌਪ ਲੈਵਲ ਦੀ ਆ ਗਈ ਦੋਸਤੋ। ਪਹਿਲੇ ਸੂਏ ਤੇਈ ਤੋਂ ਚੌਵੀ ਕਿਲੋ ਦੁੱਧ ਦਾ ਦਿੱਤਾ ਹੋਇਆ ਜੀ। ਛੇ ਤੋਂ ਸੱਤ ਦਿਨਾਂ ਦੀ ਹਜੇ ਕੱਚੀ ਆ ਜੀ। ਤੋਰ ਕੇ ਦਿਖਾਵਾਂਗੇ ਤੁਹਾਨੂੰ, ਕੋਈ ਛੋਟੀ ਨਹੀਂ ਆ, ਬੱਸੀ ਨਾਲ ਖੜੀ ਆ, ਤੁਸੀਂ ਦੇਖ ਸਕਦੇ ਹੋ। ਐਚ ਐਫ ਵਹਿੜਾ ਜਿਹੜਾ ਇਹਦਾ ਕੱਦ ਕਾਠ ਆ, ਉੱਚਾ ਲੰਮਾ ਵੱਡਾ, ਪੂਰੀ ਬੇਲ ਵਾਲੀ ਬੱਸੀ ਆ। ਜਰਸੀ ਪੰਜਾਬ ਵਾਲੀ ਟੌਪ ਲੈਵਲ ਦੀ ਆ ਜਰਸੀ ਆ ਜੀ, ਦੇਖ ਸਕਦੇ ਹੋ।
ਬੇਲ ਬਹੁਤ ਆ, ਕੱਦ ਵੀ ਬਹੁਤ ਆ ਜੀ, ਕੋਈ ਛੋਟੀ ਇਹ ਨਹੀਂ ਜਰਸੀ ਇਹ। ਹਵਾਨਾ ਹਜੇ 'ਚ ਬਹੁਤ ਬਲ ਢਿੱਲਾਂ ਪਈਆਂ ਨੇ, ਛੇ ਤੋਂ ਸੱਤ ਦਿਨਾਂ ਦੀ ਕੱਚੀ ਆ ਹਜੇ, ਸਾਰੇ ਵਲ ਢਿੱਲ ਕੱਢ ਕੇ ਫਿਰ ਇਹਨੇ ਸੂਣਾਗਾ। ਐਤਕੀ ਵਧੀਆ ਸੇਵਾ ਨਾਲ ਪੱਚੀ ਤੱਕ ਦੁੱਧ ਖੁੱਲ੍ਹਾ ਪਾ ਦੂਗੀ ਜੀ, ਪੱਚੀ ਕਿਲੋ ਤੱਕ ਚੰਗੀ ਸੇਵਾ ਸਾਂਭ ਹੋ ਗਈ ਇਹ ਬੱਸੀ ਦੀ, ਪੱਚੀ ਕਿਲੋ ਤੱਕ ਦੁੱਧ ਪਾ ਦੂ। ਥਣ ਹਵਾਨਾ ਨੇੜ ਤੋਂ ਚੈੱਕ ਕਰਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਆ। ਹਵਾਨੇ ਤੇ ਬੇਨਜ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਬੇਨਜ ਨੇ ਹਜੇ, ਢਿੱਲਾਂ ਬਹੁਤ ਪਈਆਂ ਨੇ ਬੱਸੀ ਦੀਆਂ, ਦੇਖ ਸਕਦੇ ਹੋ ਜੀ। ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਬੱਸੀ ਦੀ। ਹਵਾਨਾ ਦੂਸਰੀ ਸਾਈਡ ਤੋਂ ਚੈੱਕ ਕਰ ਸਕਦੇ ਹੋ ਜੀ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ, ਪੂਰਾ ਮੁੱਠੀ ਵਾਲਾ। ਇਹ ਤਿੰਨ ਨੰਬਰ ਤੇ ਆ ਗਈ ਜੀ ਪੰਜਾਬ ਵਾਲੀ ਜਰਸੀ। ਅੱਗੇ ਚਾਰ ਨੰਬਰ ਤੇ ਇੱਕ ਕ੍ਰਾਸ ਅੰਗ ਦੇ ਵਿੱਚ ਆ ਗਈ, ਹਜੇ ਥੋੜ੍ਹੀ ਜਿਹੀ ਕੱਚੀ ਆ ਜੀ ਇਹ। ਗਿਰ ਗਿਰ ਜਿਵੇਂ ਆਪਾਂ ਗਰਲੈਂਡੋ ਕਹਿੰਦੇ ਆ, ਥੋੜ੍ਹੀ ਜਿਹੀ ਕੱਚੀ ਆ, ਉਹਦੇ ਵਿੱਚ ਥੋੜ੍ਹੀ ਜਿਹੀ ਕ੍ਰਾਸ ਪੈਂਦੀ ਆ ਇਹ। ਪੂਰੀ ਠੰਡੀ ਆ। ਤੋਰਾ ਵਗੈਰਾ ਦੇਖ ਸਕਦੇ ਹੋ ਜੀ ਤੁਸੀਂ। ਹਜੇ ਹਵਾਨਾ ਇਹਨੇ ਤਿਆਰ ਕਰਨਾ, ਢਿੱਲਾਂ ਬਹੁਤ ਪਈਆਂ ਨੇ। ਚੌਵੀ ਕਿਲੋ ਦੁੱਧ ਇਹਨੇ ਪਹਿਲੇ ਸੂਏ 'ਚ ਚਵਾਇਆ ਵਾ ਦੋਸਤੋ। ਐਤਕੀ ਪੱਚੀ ਪਲੱਸ ਦੀ ਉਮੀਦ ਕਰਦੇ ਹਾਂ ਚੰਗੀ ਸੇਵਾ ਨਾਲ। ਪੂਰੀ ਰਾਜੀ ਨਿੱਗਰ ਵਹਿੜ ਆ, ਪੂਰੀ ਗੋਲ ਮਟੋਲ ਪਈ ਆ ਜੀ, ਭਲਵਾਨਾਂ ਵਾਂਗੂ ਤੁਰਦੀ ਆ। ਹਜੇ ਢਿੱਲਾਂ ਬਹੁਤ, ਬਲ ਢਿੱਲ ਕੱਢ ਕੇ ਫਿਰ ਇਹਨੇ ਸੂਣਾ। ਕ੍ਰੋਸ ਅੰਗ ਦੇ ਵਿੱਚ ਆ ਗਈ ਦੋਸਤੋ। ਥੋੜ੍ਹੀ ਜਿਹੀ ਆਪਣੇ ਗਾਹਕਾਂ ਦੀ ਡਿਮਾਂਡ ਰਹਿੰਦੀ ਸੀ ਕ੍ਰੋਸ ਅੰਗ ਦੇ ਵਿੱਚ, ਕਿਉਂਕਿ ਅੱਗੇ ਗਰਮੀ ਬਹੁਤ ਆ ਰਹੀ ਹੈ, ਕ੍ਰੋਸ ਅੰਗ ਗਰਮੀ ਬਹੁਤ ਘੱਟ ਮਨਾਉਂਦਾ ਗਾ। ਉਸ ਦੇ ਅਕੋਰਡਿੰਗ ਹੀ ਆਪਾਂ ਕ੍ਰੋਸ ਅੰਗ ਤੁਹਾਨੂੰ ਗਾਈਆਂ ਦਿਖਾ ਰਹੇ ਹਾਂ। ਪੂਰੀ ਠੰਡੀ ਸੀਲ ਆ, ਆ ਦੇਖ ਸਕਦੇ ਹੋ ਤੁਸੀਂ, ਪੂਰੀ ਠੰਡੀ ਸੀਲ ਆ। ਇਹ ਪੂਰੀਆਂ ਢਿੱਲਾਂ ਪਈਆਂ ਹਵਾਨੇ ਦੇ ਵਿੱਚ, ਇਹ ਸਾਰੀਆਂ ਢਿੱਲਾਂ ਕੱਢ ਕੇ ਫਿਰ ਇਹਨੇ ਸੂਣਾ। ਇਹ ਚਾਰ ਨੰਬਰ ਤੇ ਆ ਗਈ ਜੀ। ਅੱਗੇ ਪੰਜ ਨੰਬਰ ਤੇ ਦੋਸਤੋ, ਕਹਿਣ ਨੂੰ ਤਾਂ ਆਪਾਂ ਪੰਜਾਬ ਵਾਲੀ ਟੌਪ ਲੈਵਲ ਦੀ ਜਰਸੀ ਕਹਿ ਦਿੰਦੇ ਆ, ਥੋੜ੍ਹਾ ਜਿਹਾ ਰੰਗ ਇਹਦਾ ਬਲੈਕ ਆ ਗਿਆ। ਆ ਦੇਖ ਸਕਦੇ ਹੋ, ਫੇਸ ਕੁਆਲਿਟੀ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ। ਟੌਪ ਲੈਵਲ ਦੀ ਪੰਜਾਬ ਵਾਲੀ ਜਰਸੀ ਆ, ਰੰਗ ਬਲੈਕ ਦੇ ਵਿੱਚ ਆ ਗਈ ਆ। ਥੋੜ੍ਹਾ ਜਿਹਾ ਆਪਾਂ ਅੱਸੀ ਪਰਸੈਂਟ ਇਹਨੂੰ ਜਰਸੀ ਤੇ ਵੀਹ ਪਰਸੈਂਟ ਥੋੜ੍ਹਾ ਜਿਹਾ ਕ੍ਰਾਸ ਕਹਿ ਸਕਦੇ ਆ, ਪਰ ਕ੍ਰਾਸ ਦਾ ਕੰਬੀਨੇਸ਼ਨ ਬਹੁਤ ਸੋਹਣਾ ਹੁੰਦਾ ਦੋਸਤੋ। ਕੱਲਾ ਕੱਲਾ ਨਿਖੜਵਾਂ ਥਣ ਆ। ਇਹ ਤੋਂ ਅੱਗੇ ਆਪਾਂ ਬਰੀਡ ਵੀ ਪੰਜਾਬ ਵਾਲੀ ਜਰਸੀ ਟੌਪ ਦੀ ਤਿਆਰ ਕਰ ਸਕਦੇ ਹਾਂ। ਥਣ ਦੇਖ ਲਓ, ਕੱਲਾ ਕੱਲਾ ਮੁੱਠੀ ਵਾਲਾ, ਤੋਰ ਕੇ ਦਿਖਾਵਾਂਗੇ। ਪੂਰਾ ਉੱਚਾ ਲੰਮਾ ਵੱਡਾ ਕੱਦ ਕਾਠ ਆ, ਪੂਰੀ ਠੰਡੀ ਸੀਲ ਆ। ਆ ਦੇਖ ਸਕਦੇ ਹੋ ਦੋਸਤੋ, ਪੂਰੀ ਸੀਲ ਆ। ਤੋਰ ਕੇ ਦਿਖਾਓ ਜੀ। ਦੇਖ ਸਕਦੇ ਹੋ ਦੋਸਤੋ ਤੋਰਾ ਵਗੈਰਾ ਬੈਠਦਾ। ਇਹਨੇ ਪਹਿਲੇ ਸੂਏ ਦੋਸਤੋ ਤੇਈ ਤੋਂ ਚੌਵੀ ਕਿਲੋ ਦੁੱਧ ਪਾਇਆ ਹੋਇਆ, ਐਤਕੀ ਚੰਗੀ ਸੇਵਾ ਨਾਲ ਪੱਚੀ ਪਲੱਸ ਦੁੱਧ ਪਾਊਗੀ। ਥਣ ਪੂਰਾ, ਹਵਾਨਾ ਪੂਰਾ ਕੰਪੈਕਟ ਅਡਰ ਲੱਗਿਆ ਹੋਇਆ ਦੋਸਤੋ, ਜਿਹਨੂੰ ਆਪਾਂ ਖੁੱਚਾਂ ਤੋਂ ਉੱਪਰ ਕਹਿ ਦਿੰਦੇ ਆ। ਪੂਰਾ ਬੰਦ ਲੇਵੇ ਦੀ ਆ।
ਹਜੇ ਪੰਜ ਤੋਂ ਸੱਤ ਦਿਨ ਇਹ ਵੀ ਸੂਣ ਨੂੰ ਲੈਂਦੀ ਆ ਦੋਸਤੋ। ਇਹ ਆ ਗਈ ਜੀ ਪੰਜ ਨੰਬਰ ਤੇ, ਕਾਲੀ ਜਰਸੀ ਆ ਗਈ ਇਹ ਪੰਜ ਨੰਬਰ ਤੇ। ਦੋਸਤੋ, ਜਿਹੜੇ ਮੇਰੇ ਵੀਰਾਂ ਦੇ ਨਗ ਕੋਈ ਪਸੰਦ ਹੋਇਆ, ਉਹ ਨੰਬਰ ਵਾਈਜ਼ ਦੱਸ ਕੇ ਆਪਣੇ ਨਾਲ ਕੰਟੈਕਟ ਕਰ ਸਕਦਾ, ਪ੍ਰਾਈਸ ਵਗੈਰਾ ਕਨਫਰਮ ਕਰ ਸਕਦੇ ਹੋ। ਅੱਗੇ ਛੇ ਨੰਬਰ ਤੇ ਕ੍ਰੋਸ ਬੈਡ ਆ ਗਈ ਜੀ। ਪੂਰੀ ਠੰਡੀ ਸੀਲ ਆ, ਪੂਰਾ ਚੰਗਾ ਸੋਹਣਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾ, ਪੂਰਾ ਮੁੱਠੀ ਵਾਲਾ ਥਣ ਸੋਹਣਾ ਲੱਗਿਆ ਪਿਆ। ਇਹ ਵੀ ਤੇਈ ਤੋਂ ਚੌਵੀ ਕਿਲੋ ਦੁੱਧ ਇਹਨੇ ਪਹਿਲੇ ਸੂਏ ਚਵਾਇਆ ਪਿਆ। ਉੱਚਾ ਲੰਮਾ ਵੱਡਾ ਕਾ, ਸੀਲ ਠੰਡੀ ਦੇਖ ਸਕਦੇ ਹੋ ਦੋਸਤੋ, ਪੂਰੀ ਸੀਲ ਆ। ਜ਼ਿਆਦਾਤਰ ਦੋਸਤੋ ਕ੍ਰੋਸ ਅੰਗ ਦੇ ਵਿੱਚ ਸੀਲ ਠੰਡੇ ਪਸ਼ੂ ਦਾ ਹੀ ਜ਼ਿਆਦਾ ਉਹ ਹੁੰਦਾ ਗਾ, ਕ੍ਰੋਸ ਅੰਗ ਦੇ ਵਿੱਚ ਸੀਲ ਠੰਡਾ ਪਸ਼ੂ ਬਹੁਤ ਘੱਟ ਮਿਲਦਾ ਆ। ਦੇਖ ਸਕਦੇ ਹੋ ਫੇਸ ਕੁਆਲਿਟੀ, ਕ੍ਰੋਸ ਜਰਸੀ ਆ ਗਈ, ਇਹ ਜਰਸੀ ਕ੍ਰੋਸ ਆ ਗਈ ਇਹ ਛੇ ਨੰਬਰ ਦੇ ਉੱਤੇ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਪੂਰੀ ਬੇਲ ਵਾਲੀ ਵਹਿੜ। ਹਵਾਨਾ ਤੁਸੀਂ ਦੇਖ ਸਕਦੇ ਹੋ ਕਿਆ ਬਾਤਾਂ ਤਿਆਰ ਕੀਤਾ ਹੋਇਆ। ਹਜੇ ਸੂਣ ਨੂੰ ਚਾਰ ਤੋਂ ਪੰਜ ਦਿਨ ਬਾਕੀ ਆ। ਪੱਚੀ ਪਲੱਸ ਦੁੱਧ ਚੰਗੀ ਸੇਵਾ ਨਾਲ ਪਾ ਦੂਗੀ ਬੱਸੀ ਇਹ। ਇਹਦਾ ਪੱਚੀ ਪਲੱਸ ਦੁੱਧ ਵੀ ਦੋਸਤੋ ਕ੍ਰੋਸ ਵੈੜਾਂ ਦਾ ਐਚ ਐਫ ਦੇ ਤੀਹ ਪੈਂਤੀ ਦੇ ਬਰਾਬਰ ਹੁੰਦਾ, ਕਿਉਂਕਿ ਇਹਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਆ। ਜੇ ਕੁਆਂਟੀਟੀ ਕਮ ਹੁੰਦੀ ਹੈ ਤਾਂ ਕੁਆਲਿਟੀ ਬਹੁਤ ਵਧੀਆ ਹੁੰਦੀ ਆ ਕ੍ਰੋਸ ਵੈੜਾਂ ਦੇ ਦੁੱਧ ਦੀ। ਜਰਸੀ ਕ੍ਰੋਸ ਆ ਗਈ ਦੋਸਤੋ ਇਹ ਛੇ ਨੰਬਰ ਤੇ। ਟੋਟਲ ਦੋਸਤੋ ਆਪਣੇ ਕੋਲੇ ਦੋ ਜਰਸੀ ਦੇ ਨਗ ਨੇ, ਜਰਸੀ ਕ੍ਰੋਸ, ਗਰਲੈਂਡੋ ਕ੍ਰੋਸ ਆ ਗਈ, ਕ੍ਰੋਸ ਬੱਸੀ ਦੋ ਨੰਬਰ ਤੇ ਆ ਗਈ। ਜਿਹੜੇ ਮੇਰੇ ਵੀਰਾਂ ਦੇ ਬੱਸੀਆਂ ਪਸੰਦ ਹੋਈਆਂ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅਤੇ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਹਾਂਜੀ ਦੋਸਤੋ, ਤੁਹਾਨੂੰ ਇੱਕ ਆਹ ਜਰਸੀ ਬੱਸੀ ਦਿਖਾਉਣੀ ਸੀ, ਪੰਜਾਬ ਵਾਲੀ ਜਰਸੀ ਆ, ਮੂੰਹੋਂ ਖੀਰੀ ਆ, ਹਜੇ ਮਹੀਨੇ ਕੁ ਤੱਕ ਇਹਨੇ ਸੀਮਨ ਦੇ ਯੋਗ ਹੋ ਜਾਣਾ ਦੋਸਤੋ। ਦੇਖ ਸਕਦੇ ਹੋ ਕੋਈ ਖੋਟ ਸਾਂਕ ਨਹੀਂ, ਨੇੜ ਤੋਂ ਚੈੱਕ ਕਰਾਉਂਦੇ, ਕੋਈ ਕੱਲਾ ਕੱਲਾ ਥਣ ਇਹਦਾ, ਕੋਈ ਖੋਟ ਸਾਂਕ ਨਹੀਂ ਹੈਗੀ। ਪੰਜਾਬ ਵਾਲੀ ਜਰਸੀ ਦੀ ਧੀ ਆ ਇਹ, ਮੂੰਹੋਂ ਖੀਰੀ ਆ, ਬਾਰਾਂ ਕੁ ਮਹੀਨੇ ਦੀ ਉਮਰ ਆ। ਜਿਹੜੇ ਮੇਰੇ ਵੀਰ ਨੂੰ ਬੱਸੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਹਦਾ ਪ੍ਰਾਈਸ ਵਗੈਰਾ ਕਨਫਰਮ ਕਰ ਸਕਦੇ ਹੋ। ਇਹ ਸੱਤ ਨੰਬਰ ਦੱਸ ਸਕਦੇ ਹੋ ਜਾਂ ਹਿਫਰ, ਜਰਸੀ ਹਿਫਰ ਦੱਸ ਕੇ ਵੀ ਇਹਦਾ ਡਿਟੇਲ ਪੁੱਛ ਸਕਦੇ ਹੋ। ਤੁਹਾਨੂੰ ਜਿੰਨੀ ਕੁ ਡਿਟੇਲ ਉਮਰ ਵਗੈਰਾ ਤੁਹਾਨੂੰ ਮੂੰਹੋਂ ਦੱਸ ਹੀ ਦਿੱਤਾ, ਖੀਰੀ ਆ। ਆ ਦੇਖ ਸਕਦੇ ਹੋ, ਵਧੀਆ, ਕੋਈ ਖੋਟ ਛਾਂਗ ਨਹੀਂ, ਚੰਗੀ ਬੱਸੀ ਆ। ਜਿਹੜੇ ਮੇਰੇ ਵੀਰਾਂ ਦੇ ਬੱਸੀ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ।